ਹਾਂਜੀ, ਇਸ ਵੀਡੀਓ ਵਿੱਚ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਗੱਲ ਕਰਾਂਗੇ ਪੀਐਸਟੈਟ 2024 ਦੇ ਕੰਪਲੀਟ ਹੋਣ ਤੋਂ ਬਾਅਦ ਆਉਣ ਵਾਲੀ ETT ਅਤੇ ਮਾਸਟਰ ਕੇਡਰ ਦੀ ਨਵੀਂ ਭਰਤੀ ਦੇ ਬਾਰੇ। ਹਾਂਜੀ, ਉੱਪਰ ਮੈਂ ਆਈ ਬਟਨ ਦੇ ਉੱਪਰ ਇੱਕ ਵੀਡੀਓ ਦਾ ਲਿੰਕ ਦਿੱਤਾ ਹੈ, ਜੋ ਕਿ ਲਗਭਗ 6 ਮਹੀਨੇ ਪੁਰਾਣੀ ਵੀਡੀਓ ਹੈਗੀ, ਜਿਸ ਦਾ ਟਾਈਟਲ ਸੀਗਾ ਕਿ ਕੌਣ ਪਹਿਲਾਂ ਆਵੇਗਾ, ਪੀਐਸਟੈਟ ਜਾਂ ਫਿਰ ਮਾਸਟਰ ਕੇਡਰ। ਅਤੇ ਉਸ ਦੇ ਵਿੱਚ ਇਹ ਗੱਲ 6 ਮਹੀਨੇ ਪਹਿਲਾਂ ਹੀ ਮੈਂ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਜੋ ਨਵੀਂ ਭਰਤੀ ਹੈ ਜੀ ਮਾਸਟਰ ਕੇਡਰ ਦੀ, ਚਾਹੇ ETT ਦੀ ਲਾ ਲਓ, ਚਾਹੇ ਮਾਸਟਰ ਕੇਡਰ ਦੇ ਲਈ ਲਾ ਲਓ, ਉਹ 2025 ਵਿੱਚ ਆਏਗੀ ਅਤੇ ਪਹਿਲਾਂ ਹੀ ਜਿਹੜਾ ਹੈਗਾ ਪੀਐਸਟੈਟ ਦਾ ਪੇਪਰ ਨਵੰਬਰ ਜਾਂ ਦਸੰਬਰ ਦੇ ਵਿੱਚ ਹੋ ਜਾਏਗਾ। ਤੇ ਹੋਇਆ ਵੀ ਕੁਝ ਇਦਾਂ ਹੀ ਹੈ ਹੁਣ ਤੱਕ ਕਿ ਜੋ ਪੀਐਸਟੈਟ 2024 ਦਾ ਜੋ ਪੇਪਰ ਹੈਗਾ, ਉਹ 1 ਦਸੰਬਰ ਨੂੰ ਕੰਡਕਟ ਹੋ ਚੁੱਕਿਆ, ਆਪਾਂ ਸਾਰੇ ਜਾਣਦੇ ਹਾਂ। ਅਤੇ ਹੁਣ ਜੋ ਨਵੀਂ ਭਰਤੀ, ਆਬਵੀਅਸ ਜਿਹੀ ਗੱਲ ਹੈ ਜੀ ਕਿ 24 ਦੇ ਵਿੱਚ ਤਾਂ ਨਹੀਂ ਆਊਗੀ, ਤਾਂ ਹੁਣ ਉਹ ਜੋ ਨਵੀਂ ਭਰਤੀ ਦੀ ਰਿਕਰੂਟਮੈਂਟ ਹੈ ਤੁਹਾਡੀ, ਤਾਂ ਉਹ 25 ਦੇ ਵਿੱਚ ਹੀ ਆਊਗੀ। ਬਹੁਤ ਸਾਰੇ ਸਾਥੀਆਂ ਦਾ ਉਸ ਪੁਰਾਣੀ ਵੀਡੀਓ ਦੇ ਥੱਲੇ ਕਮੈਂਟ ਵੀ ਆਇਆ ਸੀਗਾ ਕਿ ਸਰ, ਤੁਸੀਂ ਗਲਤ ਕਹਿ ਰਹੇ ਹੋ ਕਿ ਜੋ ਭਰਤੀ ਹੈ ਉਹ 2024 'ਚ ਹੀ ਆਏਗੀ। ਸੋ ਇਸ ਤਰੀਕੇ ਦੇ ਬਹੁਤ ਸਾਰੇ ਕਮੈਂਟ ਹੈਗੇ ਸੀ ਤੇ ਮੈਂ ਕਮੈਂਟਾਂ ਦੇ ਰਿਪਲਾਈ ਦੇ ਵਿੱਚ ਵੀ ਤੁਹਾਨੂੰ ਇੱਕੋ ਹੀ ਗੱਲ ਕਹੀ ਸੀਗੀ ਕਿ ਟੈਟ ਦਾ ਪੇਪਰ ਪਹਿਲਾਂ ਹੋਣ ਜਾ ਰਿਹਾ ਜੀ ਅਤੇ ਜੋ ਮਾਸਟਰ ਕੇਡਰ ਦੀ ਭਰਤੀ ਹੈ ਉਸ ਤੋਂ ਬਾਅਦ ਆਏਗੀ। ਹਾਲਾਂਕਿ ਇਨ ਬਿਟਵੀਨ ਬਹੁਤ ਸਾਰੇ ਜਿਹੜੇ ਵਾਇਰਲ, ਇੱਦਾਂ ਕਹਿ ਦੋ, ਬਹੁਤ ਸਾਰੀਆਂ ਨਿਊਜ਼ ਜਿਹੜੀਆਂ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਅਲੱਗ-ਅਲੱਗ ਪੋਸਟਾਂ ਦਾ ਮੈਂਸ਼ਨ ਸੀਗਾ। ਹਾਲਾਂਕਿ ਉਹਨਾਂ ਚੀਜ਼ਾਂ ਤੇ ਮੈਂ ਕੋਈ ਵੀ ਵੀਡੀਓ ਇਸ ਚੈਨਲ ਦੇ ਉੱਪਰ ਨਹੀਂ ਬਣਾਈ। ਪਹਿਲਾਂ ਮੈਂ ਦੱਸ ਦਿਆਂ ਕਿ ਇਹ ਚੈਨਲ ਜਿਹੜਾ ਆਪਣਾ ਗਾ, ਇਹ 90% ਇਹ ਲਗਾ ਲਓ ਕਿ ਇਸ ਚੈਨਲ ਦੇ ਉੱਪਰ ਸਿਰਫ ਕੰਟੈਂਟ ਹੀ ਪਾਇਆ ਜਾਂਦਾ ਗਾ। ਜਿਸ ਤਰੀਕੇ ਨਾਲ ਪੀਐਸਟੈਟ ਦਾ ਪੇਪਰ ਹੋਇਆ ਤਾਂ ਬਹੁਤੀਆਂ ਵੀਡੀਓ ਸਿਰਫ ਕੰਟੈਂਟ ਨਾਲ ਹੀ ਰਿਲੇਟਡ ਅਪਲੋਡ ਇਸ ਚੈਨਲ ਦੇ ਉੱਪਰ ਕੀਤੀਆਂ ਜਾਂਦੀਆਂ ਨੇ ਅਤੇ ਸਿਰਫ 5 ਜਾਂ 10% ਜੋ ਵੀਡੀਓਜ਼ ਨੇ, ਉਹਨਾਂ ਦੇ ਵਿੱਚ ਤੁਹਾਨੂੰ ਜੋ ਵੀ ਲੇਟੈਸਟ ਅਪਡੇਟ ਹੈ ਕਿਸੇ ਦੇ ਬਾਰੇ ਵੀ, ਚਾਹੇ ਉਹ ਨਵੀਂ ਭਰਤੀ ਹੈ, ਚਾਹੇ ਪੀਐਸਟੈਟ ਦਾ ਪੇਪਰ ਹੈ, ਉਹਦੇ ਬਾਰੇ ਜਿਹੜੀਆਂ ਹੈਗੀਆਂ ਤੁਹਾਨੂੰ ਦੱਸਿਆ ਜਾਂਦਾ ਇਸ ਚੈਨਲ ਦੇ ਉੱਪਰ। ਸੋ ਮੇਨ ਮੋਟਿਵ ਜੀ ਇਸ ਚੈਨਲ ਦਾ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਆਥੈਂਟਿਕ ਕੰਟੈਂਟ ਹੀ ਪ੍ਰੋਵਾਈਡ ਕਰਨਾ ਹੈਗਾ, ਜੋ ਕਿ ਪਿਛਲੇ 5-6 ਮਹੀਨਿਆਂ ਤੋਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਪ੍ਰੋਵਾਈਡ ਕੀਤਾ ਜਾ ਰਿਹਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ETT cadre ਹੈ, ਚਾਹੇ ਉਹ ਮਾਸਟਰ ਕੇਡਰ ਹੈ, ਤਾਂ ਉਸ ਦਾ ਜੋ ਹੁਣ ਨੋਟੀਫਿਕੇਸ਼ਨ ਕਦੋਂ ਤੱਕ ਪੋਸੀਬਲ ਹੈ, ਕਦੋਂ ਤੱਕ ਆ ਸਕਦਾ ਹੈਗਾ। ਤਾਂ ਉਹਦੇ ਲਈ ਜੋ ਵੀ ਆਪਣਾ ਸਿਨੈਰੀਓ ਅੱਜ ਦਾ ਨਿਕਲ ਕੇ ਸਾਹਮਣੇ ਆ ਰਿਹਾ ਤੇ ਆਉਣ ਵਾਲੇ 3-4 ਮਹੀਨੇ ਤੱਕ ਜਿਹੜਾ ਹੈਗਾ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ ਮਾਸਟਰ ਕੇਡਰ ਦਾ, ਅਤੇ ਨਾਲ ਹੀ ਨਾਲ ETT cadre ਦੀ ਵੀ ਮੈਂ ਨਾਲ ਹੀ ਇੱਥੇ ਗੱਲ ਕਰਦਾ ਪਿਆਂਗਾ, ਕਿਉਂਕਿ ਦੇਖੋ, ਜੋ ਪਿਛਲਾ 41 ਕਾਰਡ ਦੀ ਭਰਤੀ ਆਈ ਸੀਗੀ ਤਾਂ ਉਹਦਾ ਜੋ ਨੋਟੀਫਿਕੇਸ਼ਨ ਆਪਾਂ ਦੇਖੀਏ ਤਾਂ 8/1/2022 ਦਾ ਸੀ, ਭਾਵ ਜਨਵਰੀ 2022 ਦੇ ਵਿੱਚ ਉਹਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ। ਤੇ ਉਸ ਤੋਂ ਹੁਣ ਤੱਕ ਦੇਖੋ ਦਸੰਬਰ ਚੱਲਦਾ ਪਿਆ, ਜਨਵਰੀ ਵੀ ਲਗਭਗ ਆਈ ਗਈ ਹੈ, ਹਨਾ? ਤੇ ਮੰਨ ਕੇ ਚੱਲੋ ਕਿ 3 ਸਾਲ ਦਾ ਸਮਾਂ ਹੋ ਗਿਆ ਕਿ ਉਸ ਤੋਂ ਬਾਅਦ ਕੋਈ ਵੀ ਮਾਸਟਰ ਕੇਡਰ ਦੀ ਕੋਈ ਵੀ ਰਿਕਰੂਟਮੈਂਟ ਨਹੀਂ ਦੇਖਣ ਨੂੰ ਮਿਲੀ। ਤਾਂ ਕਰਕੇ ਅਗਰ ਮੈਂ 4 ਮਹੀਨੇ ਇੱਥੇ ਬੋਲਦਾ ਪਿਆ ਤਾਂ 3.25 ਸਾਲ ਜਿਹੜੇ ਹੈਗੇ ਉਹ ਚਲੇ ਜਾਣਗੇ ਅਤੇ ਬਹੁਤ ਵੱਡਾ ਗੈਪ ਹੈ, ਹਨਾ। ਇੰਨੇ ਗੈਪ ਦੇ ਵਿੱਚ ਜਿਹੜੀ ਭਰਤੀ ਹੈ ਜੀ, ਉਹਦਾ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਪਿਛਲਾ ਅਗਰ ਆਪਾਂ ਇਤਿਹਾਸ ਦੇਖੀਏ ਤਾਂ ਦੇਖਣ ਨੂੰ ਆਪਾਂ ਨੂੰ ਮਿਲ ਜਾਂਦਾ ਹੈਗਾ, 3 3.5 ਸਾਲ ਤੋਂ ਬਾਅਦ ਭਰਤੀ ਆਉਂਦੀ ਹੀ ਆਉਂਦੀ ਹੈ। ਅਤੇ ਹੁਣ ਇੰਨਾ ਲੇਟ ਹੋਣ ਦਾ ਕਾਰਨ ਵੀ ਮੈਂ ਤੁਹਾਨੂੰ ਪਹਿਲਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸ ਚੁੱਕਾਂਗਾ ਕਿ ਨੰਬਰ ਆਫ ਵੇਕੈਂਟ ਪੋਸਟ ਬਹੁਤ ਘੱਟ ਨੇ, ਕਿਉਂਕਿ ਆਪਾਂ 3704 ਦੀ ਅਗਰ ਮੈਂ ਗੱਲ ਕਰਾਂ ਜਾਂ ਉਸ ਤੋਂ ਬਾਅਦ 2392 ਦੀ ਭਰਤੀ ਆਈ ਜਾਂ 41 61 ਦੀ ਭਰਤੀ ਆਈ, ਤਾਂ ਇਹਨਾਂ ਦੇ ਵਿੱਚ ਜੋ ਤਿੰਨ ਵਿਸ਼ੇ ਸੀ ਉਹਨਾਂ ਨੂੰ ਬਿਲਕੁਲ ਹੀ ਇਗਨੋਰ ਕਰਕੇ ਚੱਲੇ ਸੀਗੇ, ਜਾਂ ਕਹਿ ਲਓ ਕਿ ਬਹੁਤ ਘੱਟ ਜਿਹੜੀਆਂ ਪੋਸਟਾਂ ਇਹਨਾਂ ਦੀਆਂ ਆਈਆਂ ਸੀਗੀਆਂ। SST ਹੋ ਗਿਆ ਆਪਣਾ, ਪੰਜਾਬੀ ਹੋ ਗਿਆ ਅਤੇ ਹਿੰਦੀ ਹੋ ਗਿਆ। ਜਦਕਿ ਇਸ ਦੇ ਉਲਟ ਸਾਇੰਸ, ਮੈਥ ਅਤੇ ਇੰਗਲਿਸ਼ ਦੀਆਂ ਜੋ ਪੋਸਟਾਂ ਸੀ ਉਹ ਬਲਕ ਦੇ ਵਿੱਚ ਸੀ, ਕਾਫੀ ਜ਼ਿਆਦਾ ਸੀਗੀਆਂ। ਸੋ ਉਹਨਾਂ ਨਾਲ ਹੋਇਆ ਕੀ ਜੀ ਕਿ ਇਹ ਹੋਇਆ ਕਿ ਅਗਰ ਆਪਾਂ ਸਕੂਲਾਂ ਦਾ ਡਾਟਾ ਕੱਢ ਕੇ ਦੇਖਦੇ ਹਾਂ ਤਾਂ ਉਹਦੇ ਵਿੱਚ ਜੋ ਨੰਬਰ ਆਫ ਵੇਕੈਂਟ ਪੋਸਟ ਆ ਗਈਆਂ ਆਪਣੀਆਂ ਸਾਇੰਸ ਦੀ, ਮੈਥ ਦੀ, ਹੈ ਨਾ, ਜਾਂ ਇੰਗਲਿਸ਼ ਦੀ ਲਗਾ ਲਓ, ਤਾਂ ਉਹ ਕਾਫੀ ਘੱਟ ਗਈਆਂ। ਕਹਿਣ ਦਾ ਮਤਲਬ ਫਿਲ ਜ਼ਿਆਦਾ ਹੋ ਗਈਆਂ ਪੋਸਟਾਂ, ਕਿਉਂਕਿ ਉਹ ਭਰਤੀ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੀਆਂ ਹੈਗੀਆਂ ਸੀ ਇਹਨਾਂ ਤਿੰਨੋਂ ਵਿਸ਼ਿਆਂ ਦੀਆਂ ਪੋਸਟਾਂ ਸੀ। ਸਿਮਿਲਰਲੀ ਦੂਸਰੇ ਪੰਜਾਬੀ, ਹਿੰਦੀ ਤੇ SST ਦੇ ਘੱਟ ਕਾਰਨ ਕੀ ਹੋਇਆ ਕਿ ਉਹਨਾਂ ਦੀਆਂ ਪੋਸਟਾਂ ਕਾਫੀ ਖਾਲੀ ਨੇ ਅੱਜ ਵੀ ਸਕੂਲਾਂ ਦੇ ਵਿੱਚ। ਅਗਰ ਆਪਾਂ ਅੱਜ ਵੀ ਅੰਕੜੇ ਕੱਢਦੇ ਹਾਂ ਤਾਂ ਸ਼ਾਇਦ ਮੈਂ ਤੁਹਾਨੂੰ ਟੈਲੀਗ੍ਰਾਮ ਤੇ ਇੱਕ ਅੰਕੜਾ ਵੀ, PDF ਵੀ ਸ਼ੇਅਰ ਕੀਤੀ ਸੀ ਕਾਫੀ ਟਾਈਮ ਪਹਿਲਾਂ, ਜਿਸ ਦੇ ਵਿੱਚ ਜੋ ਪੋਸਟਾਂ ਦਾ ਜ਼ਿਕਰ ਸੀਗਾ, ਖਾਲੀ ਪੋਸਟਾਂ ਕਿਹੜੇ ਸਬਜੈਕਟ ਦੀਆਂ ਕਿੰਨੀਆਂ ਨੇ ਐਕਸਪੈਕਟਡ ਸਕੂਲਾਂ ਦੇ ਵਿੱਚ, ਤਾਂ ਲਗਭਗ ਮੰਨ ਕੇ ਚੱਲੋ ਜੀ, ਮਿਨੀਮਮ ਦੱਸ ਰਿਹਾ ਮੈਂ, ਮੈਕਸਿਮਮ ਨਹੀਂ ਦੱਸ ਰਿਹਾ, 1500 ਪਲੱਸ ਜਿਹੜੀ ਪੋਸਟ ਹੈ ਅਗਰ ਪੰਜਾਬੀ ਜਾਂ ਆਪਾਂ ਹਿੰਦੀ ਦੀ ਗੱਲ ਕਰੀਏ ਤਾਂ ਉਹ ਖਾਲੀ ਪਈ ਹੈ ਸਕੂਲਾਂ ਦੇ ਵਿੱਚ, ਠੀਕ ਹੈ, ਹਾਲੇ ਵੀ। ਸੋ ਇਹਦਾ ਕਾਰਨ ਉਹੀ ਹੈ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਨੰਬਰ ਆਫ ਪੋਸਟ ਆਈਆਂ ਸੀ ਇਹ ਵਿਸ਼ਿਆਂ ਦੀਆਂ ਉਹ ਬਹੁਤ ਘੱਟ ਸੀਗੀਆਂ। ਤਾਂ ਕਰਕੇ ਦੇਖੋ, ਇੱਕ ਤਾਂ ਨਵੀਂ ਭਰਤੀ 3-4 ਮੰਥ ਤੁਹਾਨੂੰ ਮੈਂ ਬੋਲਤਾ। ਸੈਕੰਡ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੂੰਗਾ ਇੱਥੇ ਸਾਫ਼-ਸਾਫ਼ ਕਿ ਪੰਜਾਬੀ ਵਾਲੇ ਜਾਂ ਹਿੰਦੀ ਵਾਲੇ ਜਾਂ ਜਿੰਨਾ ਵੀ ਵਿਸ਼ਿਆਂ ਦੀਆਂ ਪੋਸਟਾਂ ਘੱਟ ਆਈਆਂ ਸੀ ਪਹਿਲਾਂ, ਕਿ ਉਹਨਾਂ ਲਈ ਵੀ ਇੱਕ ਬਹੁਤ ਹੀ ਇੱਥੇ ਗੁੱਡ ਨਿਊਜ਼ ਨਿਕਲ ਕੇ ਸਾਹਮਣੇ ਆਉਣ ਵਾਲੀ ਹੈ ਫਿਊਚਰ ਦੇ ਵਿੱਚ ਕਿ ਇਸ ਵਾਰ ਤੁਹਾਨੂੰ ਭਰਤੀ ਘੱਟ ਨਹੀਂ ਮਿਲੂਗੀ ਜੀ, ਹੈ ਨਾ, ਇਸ ਵਾਰ ਤੁਹਾਨੂੰ ਭਰਤੀ ਵੱਡੀ ਹੀ ਮਿਲਣ ਵਾਲੀ ਹੈ। ਤਾਂ ਕਾਫੀ ਚੀਜ਼ਾਂ ਨੂੰ ਅਗਰ ਆਪਾਂ ਕੰਪਾਈਲ ਕਰਕੇ ਦੇਖਦੇ ਹਾਂ, ਇਕੱਠਾ ਕਰਕੇ ਦੇਖਦੇ ਹਾਂ, ਤਾਂ ਜਿਹੜੀ ਤੁਹਾਡੀ ਭਰਤੀ ਹੈ ਲਗਭਗ 6 ਦੇ 6 ਸਬਜੈਕਟ 'ਚ ਇਕੁਅਲ ਹੀ ਆਏਗੀ। ਈਵਨ ਇਹ ਹੋ ਸਕਦਾ ਹੈ ਕਿ ਪੰਜਾਬੀ, ਹਿੰਦੀ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਉਹ ਸਾਇੰਸ, ਮੈਥ ਤੋਂ ਵੀ ਜ਼ਿਆਦਾ ਆ ਜਾਣ, ਪੋਸੀਬਲ ਹੈਗੀ ਹੈ। ਅਦਰਵਾਈਜ਼ ਇਕੁਅਲ ਤਾਂ ਹੋਣ ਹੀ ਵਾਲਾ ਜੀ, ਹੈ ਨਾ। ਇਹ ਨਹੀਂ ਕਿ ਇਸ ਵਾਰ ਕਿ ਸਾਇੰਸ, ਮੈਥ ਜਾਂ ਫਿਰ ਇੰਗਲਿਸ਼ ਦੀਆਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪੋਸਟਾਂ ਨਿਕਲ ਜਾਣ ਅਤੇ ਦੂਜਿਆਂ ਦੀਆਂ ਘੱਟ ਨਿਕਲ ਜਾਣ। ਤੇ ਜਿਹੜੀ ਭਰਤੀ ਹੈ ਤੁਹਾਡੀ ਉਹਦੇ ਲਈ ਦੇਖੋ PSTET 2024 ਦੀ ਇਸ ਚੈਨਲ ਦੇ ਉੱਪਰ ਤਿਆਰੀ ਕਰਵਾਈ ਗਈ ਹੈ, ਤਾਂ ਜੋ ਵੀ ਟੈਟ ਦਾ ਕੰਮ ਹੈ ਦੇਖੋ, ਹਨਾ, ਉਹ ਵੀ ਬਿਲਕੁਲ ਫ੍ਰੀ ਜੀ, ਹਨਾ, ਕਿਉਂਕਿ ਮੇਨ ਮੋਟਿਵ ਸਾਡਾ ਇਹੀ ਰਹਿੰਦਾ ਕਿ ਤੁਹਾਨੂੰ ਮਤਲਬ ਜੋ ਵੀ ਅੰਕੜੇ ਨੇ ਜਾਂ ਜੋ ਵੀ ਹਾਲਾਤ ਨੇ, ਮੌਜੂਦਾ ਹਾਲਾਤ ਨੇ, ਜਾਂ ਜੋ ਵੀ ਜਿੱਥੋਂ ਵੀ ਆਥੈਂਟਿਕ ਸੋਰਸ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਤੁਹਾਨੂੰ ਉਹ ਐਜ਼ it ਜਿਹੜੀ ਹੈਗੀ ਹੈ ਪ੍ਰੋਵਾਈਡ ਕੀਤੀ ਜਾ ਸਕੇ।
ਤਾਂ ਕਰਕੇ ਮੈਂ ਪਹਿਲਾਂ ਹੀ ਦੱਸ ਹਟਿਆ ਕਿ ਵੈਸੇ ਕੋਈ ਵੀਡੀਓ ਨਹੀਂ ਬਣਾਈ ਜਾਂਦੀ, ਸਿਰਫ 5 ਤੋਂ 10% ਹੀ ਲੇਟੈਸਟ ਅਪਡੇਟ ਦੇ ਰਿਗਾਰਡਿੰਗ ਜਿਹੜੀ ਵੀਡੀਓ ਇਸ ਚੈਨਲ ਦੇ ਉੱਪਰ ਅਪਲੋਡ ਕੀਤੀ ਜਾਂਦੀ ਹੈ। ਤਾਂ ਟੈਟ ਦੀ ਜਦੋਂ ਤਿਆਰੀ ਕੀਤੀ ਹੈ ਤਾਂ 2.5 ਤੋਂ 3 ਮਹੀਨੇ ਦੇ ਵਿੱਚ ਆਪਾਂ ਟੈਟ ਦਾ ਸਿਲੇਬਸ ਕੰਪਲੀਟ ਕਰ ਸਕਦੇ ਹਾਂ, ਠੀਕ ਹੈ। ਸਿਰਫ ਮੈਕਸਿਮਮ ਸਮਾਂ ਇੰਨਾ ਆਪਾਂ ਕਰ ਸਕਦੇ ਹਾਂ ਬੜੇ ਆਰਾਮ ਨਾਲ। ਪਰ ਇਸ ਦੇ ਉਲਟ ਅਗਰ ਮੈਂ ਮਾਸਟਰ ਕੇਡਰ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਕੀ ਹੁੰਦਾ ਹੈ ਕਿ ਘੱਟੋ ਘੱਟ ਤੁਹਾਨੂੰ 5 ਤੋਂ 6 ਮਹੀਨੇ ਚਾਹੀਦੇ ਹੋਣਗੇ ਆਰਾਮ ਨਾਲ। ਬਹੁਤੇ ਸਾਥੀ ਇਦਾਂ ਦੇ ਹੋਣਗੇ ਜਿਨ੍ਹਾਂ ਦਾ ਪੀਐਸਟੈਟ 2023 ਵਾਲਾ ਪੇਪਰ ਕਲੀਅਰ ਹੋਣਾ, ਉਹਨਾਂ ਨੇ ਤਿਆਰੀ ਨੂੰ ਚੰਗੀ ਤਰ੍ਹਾਂ ਕਰ ਲਿਆ ਹੋਣਾ, ਈਵਨ ਕਿ ਰਿਵੀਜ਼ਨ ਤੇ ਵੀ ਹੋਣਗੇ ਬਹੁਤੇ ਸਾਥੀ। ਬਟ ਕਿਉਂਕਿ ਬਹੁਤੇ ਸਾਥੀ ਇਦਾਂ ਦੇ ਹੁਣ ਤਿਆਰੀ ਕਰਨਗੇ ਜਿਨ੍ਹਾਂ ਦਾ ਪੀਐਸਟੈਟ 2024 ਪੇਪਰ ਕਲੀਅਰ ਹੋਣ ਵਾਲਾ ਹੈ ਜਾਂ ਹੋ ਗਿਆ ਹੋਊਗਾ, ਆਪਣੇ ਮਾਰਕਸ ਤੁਸੀਂ ਆਨਸਰ ਕੀ ਨਾਲ ਟੈਲੀ ਕਰਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ। ਤਾਂ ਬਹੁਤੇ ਉਹ ਸਾਥੀ ਵੀ ਹੋਣਗੇ, ਤਾਂ ਉਹਨਾਂ ਲਈ ਜ਼ਰੂਰ ਇੱਕ ਮੈਸੇਜ ਹੈ ਕਿ 5 ਤੋਂ 6 ਮਹੀਨੇ ਮੰਨ ਕੇ ਚੱਲੋ ਅਗਰ ਮਾਸਟਰ ਕੇਡਰ ਦੀ ਗੱਲ ਕਰੀਏ, 4 ਤੋਂ 5 ਮਹੀਨੇ ਮੰਨ ਕੇ ਚੱਲੋ ਅਗਰ ETT cadre ਦੀ ਗੱਲ ਕਰੀਏ, ਤਾਂ ਇੰਨਾ ਤੁਹਾਨੂੰ ਦੇਖੋ ਟਾਈਮ ਦੇਣਾ ਪਊਗਾ। ਫੇਰ ਹੀ ਦੇਖੋ ਅਗਰ ਮੈਂ 4 ਮਹੀਨੇ ਤੱਕ ਬੋਲਦਾ ਪਿਆ ਕਿ ਨੋਟੀਫਿਕੇਸ਼ਨ ਦੀ ਪੋਸੀਬਿਲਿਟੀ ਪੂਰੀ ਹੈ, ਤਾਂ ਫੇਰ ਵੀ ਮੰਨ ਕੇ ਚੱਲੋ ਕਿ ਤੁਹਾਡੇ ਕੋਲੇ ਪੂਰਾ ਪੂਰੀ ਟਾਈਮ ਹੈ, ਕੋਈ ਬਹੁਤਾ ਜ਼ਿਆਦਾ ਟਾਈਮ ਨਹੀਂ ਹੈਗਾ। ਤਾਂ 5 ਤੋਂ 6 ਮਹੀਨੇ ਮਾਸਟਰ ਕੇਡਰ ਤੁਹਾਡਾ ਸਬਜੈਕਟ ਚਾਹੇ ਜੋ ਵੀ ਹੋਵੇ ਉਹਦੀ ਤਿਆਰੀ ਤੇ ਲੱਗ ਹੀ ਜਾਂਦੇ ਨੇ। ਤਾਂ ਆਪਣੀ ਜਿਹੜੀ ਤਿਆਰੀ ਹੈ, ਜਿਨ੍ਹਾਂ ਨੂੰ ਬਿਲਕੁਲ ਕਲੀਅਰ ਹੈ ਕਿ ਹਾਂ ਸਾਡਾ ਪੇਪਰ ਟੈਟ ਤਾਂ ਕਲੀਅਰ ਹੋ ਗਿਆ, ਤਾਂ ਜੋ ਤੁਸੀਂ ਆਪਣੀ ਤਿਆਰੀ ਹੈ ਜੀ ਉਸ ਨੂੰ ਹੁਣੇ ਤੋਂ ਹੀ ਜਿਹੜਾ ਹੈਗਾ ਕੰਟੀਨਿਊ ਕਰ ਦਿਓ। ਜਿਨ੍ਹਾਂ ਦਾ ਕੋਈ 2 ਜਾਂ 3 ਨੰਬਰਾਂ ਦਾ ਮਤਲਬ ਜਿਨ੍ਹਾਂ ਨੂੰ ਲੱਗ ਸਕਦਾ ਕਿ ਸਾਡਾ ਪੇਪਰ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਉਹ ਜ਼ਰੂਰ ਤੁਸੀਂ ਪੀਐਸਟੈਟ ਦੇ ਰਿਜ਼ਲਟ ਤੱਕ ਵੇਟ ਕਰ ਸਕਦੇ ਹੋ। ਬਾਕੀ ਕੈਂਡੀਡੇਟ ਜਿਹੜੇ ਹੈਗੇ ਨੇ ਉਹ ਆਪਣੀ ਤਿਆਰੀ ਸਟਾਰਟ ਕਰ ਸਕਦੇ ਹੋ। ਹਾਂਜੀ, ਇੱਥੇ ਇੱਕ ਗੱਲ ਮੈਂ ਜ਼ਰੂਰ ਹੋਰ ਕਹਿਣੀ ਚਾਹਾਂਗਾ ਤੁਹਾਨੂੰ ਕਿ ਪਲੀਜ਼ ਨੋਟੀਫਿਕੇਸ਼ਨ the wait ਨਾ ਕਰਿਓ, ਚਾਹੇ ਤੁਸੀਂ ETT cadre ਦੀ ਤਿਆਰੀ ਕਰ ਰਹੇ ਹੋ, ਚਾਹੇ ਮਾਸਟਰ ਕੇਡਰ ਦੀ ਕਰ ਰਹੇ ਹੋ, ਕਿਉਂਕਿ ਜਿਵੇਂ ਟੈਟ ਦੇ ਵਿੱਚ ਆਪਾਂ ਦੇਖ ਲਿਆ ਕਿ 16 ਅਕਤੂਬਰ ਦੇ ਆਸ-ਪਾਸ ਮੇਰੇ ਖਿਆਲ ਨਾਲ ਕਿ ਨੋਟੀਫਿਕੇਸ਼ਨ ਆਇਆ ਸੀ ਅਤੇ 1.5 ਮਹੀਨੇ ਦੇ ਵਿੱਚ ਪੇਪਰ ਹੋ ਜਾਂਦਾ ਹੈਗਾ, ਹਨਾ। ਟੈਟ ਦਾ ਪੇਪਰ 1.5 ਮਹੀਨੇ ਦੇ ਵਿੱਚ ਵਿੱਚ ਹੀ ਹੋ ਗਿਆ ਨੋਟੀਫਿਕੇਸ਼ਨ ਤੋਂ ਬਾਅਦ। ਤਾਂ ਮਾਸਟਰ ਕੇਡਰ ਦਾ ਪੇਪਰ ਮੰਨ ਲਓ ਨੋਟੀਫਿਕੇਸ਼ਨ 4 ਮਹੀਨੇ ਬਾਅਦ ਆ ਗਿਆ, ਹਨਾ, ਤਾਂ ਉਸ ਤੋਂ 2 ਜਾਂ 3 ਮਹੀਨਿਆਂ ਬਾਅਦ ਵੀ ਪੇਪਰ ਹੋ ਸਕਦਾ, ਤੇ 2 ਤੋਂ 3 ਮਹੀਨੇ ਬਾਅਦ ਵਾਲੇ ਤੁਹਾਡੇ ਲਈ ਸਫੀਸ਼ੀਐਂਟ ਨਹੀਂ ਹੋਣਗੇ ਤੁਹਾਡੇ ਪੇਪਰ ਦੀ ਤਿਆਰੀ ਦੇ ਲਈ। ਸੋ ਮੈਂ ਫਿਰ ਕਹਿ ਰਿਹਾ, ਬਹੁਤੇ ਸਾਥੀਆਂ ਦਾ ਦੇਖੋ ਤਿਆਰੀ ਆਲਰੇਡੀ ਚੱਲਦੀ ਪਈ ਹੋਣੀ ਆ, ਸਿਰਫ ਜ਼ਿਆਦਾਤਰ ਉਹ ਸਾਥੀ ਇਹ ਗੱਲ ਦਾ ਧਿਆਨ ਰੱਖਣ ਜਿਨ੍ਹਾਂ ਨੇ ਪੀਐਸਟੈਟ 2024 ਕਲੀਅਰ ਕੀਤਾ ਗਾ। ਤਾਂ ਕਰਕੇ ਬਿਲਕੁਲ ਇਹ ਨਹੀਂ ਸੋਚਣਾ ਕਿ ਮਾਸਟਰ ਕੇਡਰ ਜਾਂ ETT cadre ਦੇ ਲਈ ਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਅਸੀਂ ਤਿਆਰੀ ਕਰਨੀ ਆ। ਤਿਆਰੀ ਤੁਸੀਂ ਆਪਣੀ ਹੁਣੇ ਤੋਂ ਹੀ ਜਿਹੜੀ ਹੈਗੀ ਆ ਉਹ ਕੰਟੀਨਿਊ ਕਰ ਸਕਦੇ ਹੋ। ਜਿੱਥੋਂ ਵੀ ਤੁਸੀਂ ਤਿਆਰੀ ਕਰਨਾ ਚਾਹੋ ਜਾਂ ਜਿੱਥੋਂ ਵੀ ਤੁਸੀਂ ਤਿਆਰੀ ਕਰ ਰਹੇ ਹੋ, ਉਹਨੂੰ ਪੂਰਾ ਉਹਦਾ ਪੇਸ ਅਪ ਜਿਹੜਾ ਹੈਗਾ ਬਣਾ ਕੇ ਰੱਖੋ।